ਹਰਿਆਣਾ ਵੱਖਰੀ ਕਮੇਟੀ ਮਾਮਲੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਗ੍ਰਿਫਤਾਰੀ ਦੇ ਸੰਕੇਤ ਵੀ ਦਿੱਤੇ ਤੇ ਪਾਰਟੀ ਲਈ ਹਰ ਪਹਿਲ ਕਰਨ ਦੀ ਗੱਲ ਵੀ ਆਖੀ ਹੈ।
ਤਕਰੀਰਾਂ ਸੁਣੀਆਂ ਹੈਗੀਆਂ, ਦਿੱਲੀ ਦੇ ਬੁਲਾਰੇ ਤੁਸੀਂ ਬੋਲੇ ਕਿ ਕਾਂਗਰਸ ਪਾਰਟੀ ਪੁਆੜੇ ਦੀ ਜੜ੍ਹ ਹੈਗੀ। ਲੱਗਦਾ ਕਿ ਇਤਿਹਾਸ ਗਵਾਹ ਕਿ ਜਦੋਂ ਵੀ ਅਕਾਲੀ ਦਲ ਨੇ ਮੋਰਚਾ ਲਾਇਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੋਹਰੇ ਹੈ, ਇਸ ਵਾਰ ਵੀ ਗ੍ਰਿਫਤਾਰੀ ਦੇ ਸਕਦੇ ਨੇ।
ਵੇਖੋ, ਮੈਂ ਕਿਉਂਕਿ 27 ਤਰੀਕ ਨੂੰ ਮੀਟਿੰਗ ਹੈ, ਹਿਸਟਰੀ ਤਾਂ ਇਹੀ ਹੈ, ਲੇਕਿਨ ਮੈਂ ਅੱਜ ਨਹੀਂ ਕਹਿ ਸਕਦਾ। ਲੇਕਿਨ ਇਹ ਜ਼ਰੂਰੀ ਹੈ ਕਿ ਜਾਊਂਗਾ ਮੈਂ ਹੀ। ਅੱਜ 27 ਨੂੰ ਸਾਰੇ ਫੈਸਲੇ ਹੋਣਗੇ। ਜੋ ਪਾਰਟੀ ਦਾ ਹੁਕਮ ਹੈ, ਹਮੇਸ਼ਾ ਮੈਂ ਪਹਿਲ ਉਹਦੇ ਚ ਆਪ ਹੀ ਜਾਂਦਾ ਰਿਹਾ, ਪਰੰਪਰਾ ਕਾਇਮ ਰੱਖਾਂਗੇ। ਅਗਾਂਹ 27 ਤਰੀਕ ਨੂੰ ਪੂਰਾ ਐਲਾਨ, ਅੱਜ ਨਹੀਂ ਮੈਂ।
ਕਾਂਗਰਸ ਤੇ ਬੋਲਦਿਆਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਕਾਂਗਰਸ ਦਾ ਸਿੱਖਾਂ ਤੇ ਤੀਜਾ ਹਮਲਾ ਹੈ।
ਇਹ ਬਹੁਤ ਵੱਡੀ ਗੱਲ ਹੈ, ਇਹ ਤੀਜਾ ਹਮਲਾ ਹੈ ਕਾਂਗਰਸ ਸਰਕਾਰ ਦਾ। ਜਿਵੇਂ 84 ਦੇ ਕਤਲਾਮ ਕੀਤੇ ਜਾਂ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਇਹ ਓਨਾ ਹੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਟੋਟੇ ਟੋਟੇ ਕਰ। ਜੋ ਪੰਜਾਬ ਵਿੱਚ ਭਾਈਚਾਰਕ ਸਾਂਝ ਲੈਂਦੀ ਹੈ, ਉਹ ਵੀ ਅਕਾਲੀ ਦਲ ਨੇ ਲੈਂਦੀ, ਬੀਜੇਪੀ ਨੇ ਲੈਂਦੀ। ਇਹ ਕਾਂਗਰਸੀ ਤਾਂ ਜਿਹੜੇ ਅੱਗ ਲਾਊ ਨੇ, ਹਮੇਸ਼ਾ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕੋਈ ਨਾ ਕੋਈ ਅੱਗ ਲੱਗੇ ਪੰਜਾਬ 'ਚ, ਅਸੀਂ ਇਹ ਨਹੀਂ ਹੋਣ।